ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਅੱਜ ਆਪਾਂ ਚੈਪਟਰ ਕਰਨ ਜਾ ਰਹੇ ਹਾਂ ਜੀ ਸ਼ਬਦ ਬੋਧ, ਠੀਕ ਹੈ। ਪਹਿਲੇ ਤਿੰਨ ਚੈਪਟਰ ਭਾਸ਼ਾ, ਉਪਭਾਸ਼ਾ, ਲਿਪੀ, ਗੁਰਮੁਖੀ ਲਿਪੀ, ਧੁਨੀ ਬੋਧ, ਇਹ ਤਿੰਨੋਂ ਚੈਪਟਰ ਆਪਣੇ ਕਵਰ ਹੋ ਚੁੱਕੇ ਨੇ। ਅੱਜ ਆਪਾਂ ਜਿਹੜਾ ਸ਼ਬਦ ਬੋਧ ਚੈਪਟਰ ਜਿਹੜਾ ਉਹ ਡਿਟੇਲ ਦੇ ਨਾਲ ਕਵਰ ਕਰਨ ਜਾ ਰਹੇ ਹਾਂ। ਇਸ ਤੋਂ ਬਿਨਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਪੰਜਾਬੀ ਸਾਹਿਤ ਦਾ ਸਿਲੇਬਸ ਹੈ, ਇਹ ਆਪਣਾ ਸਾਰਾ ਕਵਰ ਹੋ ਚੁੱਕਿਆ ਹੈ। ਸਾਰੇ ਚੈਪਟਰ ਆਪਾਂ ਨੇ ਇੱਕ ਇੱਕ ਕਰਕੇ ਕੰਪਲੀਟ ਕੀਤੇ ਨੇ। ਜੇਕਰ ਤੁਸੀਂ ਉਹ ਕਲਾਸਿਸ ਨਹੀਂ ਦੇਖੀਆਂ ਹੈਗੀਆਂ ਤਾਂ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਤੁਸੀਂ ਜਾ ਕੇ ਉਹਨਾਂ ਨੂੰ ਜਿਹੜਾ ਦੇਖ ਸਕਦੇ ਹੋ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ ਸ਼ਬਦ ਬੋਧ। ਤਾਂ ਦੇਖੋ, ਜਿਹੜਾ ਸ਼ਬਦ ਬੋਧ ਵਾਲਾ ਚੈਪਟਰ ਹੈ, ਠੀਕ ਹੈ, ਇਹਦੇ ਵਿੱਚ ਕਾਫੀ ਸਾਰੇ ਟੌਪਿਕ ਨੇ। ਮੈਂ ਤੁਹਾਨੂੰ ਦੱਸ ਦੇਵਾਂ ਕਿ ਆਪਾਂ ਨੇ ਕਿਸ ਤਰੀਕੇ ਨਾਲ ਕਵਰ ਕਰਨਾ ਹੈ। ਦੇਖੋ, ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ, ਇਹ ਅਲੱਗ ਨੇ, ਠੀਕ ਹੈ। ਸ਼ਬਦ ਕੀ ਹੁੰਦਾ ਹੈ, ਸ਼ਬਦ ਦੀ ਪਰਿਭਾਸ਼ਾ, ਕਿਸਮਾਂ, ਵਰਗੀਕਰਨ ਦੇ ਆਧਾਰ ਤੇ ਸ਼ਬਦ ਕਿਹੜੇ ਨੇ, ਸ਼ਬਦ ਬਣਤਰ ਕਿਵੇਂ ਆ, ਸ਼ਬਦ ਰਚਨਾ, ਮੂਲ ਸ਼ਬਦ ਕਿਹੜੇ ਨੇ, ਧਾਤੂ ਸ਼ਬਦ ਕਿਹੜੇ ਨੇ, ਠੀਕ ਹੈ, ਅਗੇਤਰ ਕਿਹੜਾ ਯੂਜ਼ ਹੋਇਆ, ਪਿਛੇਤਰ ਕਿਹੜਾ ਯੂਜ਼ ਹੋਇਆ ਇਹ ਤੇ ਕਾਫੀ ਜ਼ਿਆਦਾ ਇਹਦੇ ਵਿੱਚ ਜਿਹੜੇ ਨੇ ਕੁਐਸਚਨਸ ਬਣਨਗੇ ਹੀ ਬਣਨਗੇ। ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਨਾਂਵ ਤੋਂ ਲੈ ਕੇ ਵਿਸ਼ੇਸ਼ਣ ਤੱਕ ਦਾ ਹੈ, ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਤੇ ਕਿਰਿਆ, ਇਹ ਆਪਾਂ ਅੱਜ ਕਵਰ ਨਹੀਂ ਕਰਾਂਗੇ ਕਿਉਂਕਿ ਇਹ ਆਪਾਂ ਨੇ ਮੈਰਾਥਨ ਕਲਾਸ ਦੇ ਵਿੱਚ ਆਲਰੇਡੀ ਕਵਰ ਕੀਤਾ ਹੋਇਆ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਿਰਫ ਇੱਕ ਸ਼ਬਦ ਰਚਨਾ ਬਾਰੇ ਪੜਾਂਗੇ, ਮੂਲ ਸ਼ਬਦ ਕਿਹੜੇ ਨੇ, ਧਾਤੂ ਸ਼ਬਦ ਕਿਹੜੇ ਨੇ, ਸ਼ਬਦ ਦੀ ਪਰਿਭਾਸ਼ਾ, ਕਿਸਮਾਂ, ਵਰਗੀਕਰਨ, ਅਗੇਤਰ ਪਿਛੇਤਰ ਕਵਰ ਕਰਾਂਗੇ। ਜੇ ਆਪਾਂ ਗੱਲ ਕਰ ਲਈਏ ਸੰਬੰਧਕ, ਯੋਜਕ, ਵਿਸਮਿਕ ਦੀ, ਤਾਂ ਇਹ ਵੀ ਆਪਾਂ ਨੇ ਮੈਰਾਥਨ ਕਲਾਸ ਦੇ ਵਿੱਚ ਕਰੇ ਸੀ, ਲੇਕਿਨ ਫਿਰ ਵੀ ਬਹੁਤ ਸਾਰੇ ਕੈਂਡੀਡੇਟਸ ਜਿਹੜੇ ਨੇ ਇਸ ਚੈਪਟਰ ਨੂੰ ਲੈ ਕੇ ਕਨਫਿਊਜ਼ ਰਹਿੰਦੇ ਨੇ, ਫਿਰ ਵੀ ਗਲਤੀਆਂ ਹੁੰਦੀਆਂ ਨੇ ਉਹਨਾਂ ਤੋਂ, ਠੀਕ ਹੈ। ਤਾਂ ਇਹ ਜਿਹੜੇ ਨੇ ਆਪਾਂ ਡਿਟੇਲ ਦੇ ਵਿੱਚ ਅੱਜ ਡਿਸਕਸ ਕਰਨ ਜਾ ਰਹੇ ਹਾਂ। ਕਲੀਅਰ ਹੈ ਜੀ? ਤਾਂ ਸੰਬੰਧਕ ਤੋਂ ਸਟਾਰਟ ਕਰਾਂਗੇ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਚੈਪਟਰ ਕਰਨ ਤੋਂ ਬਾਅਦ ਫਿਰ ਜਿਹੜਾ ਅਗਲਾ ਚੈਪਟਰ ਰਹੇਗਾ, ਉਹ ਆਪਾਂ ਟੈਸਟ ਲਵਾਂਗੇ ਜੀ ਅਗੇਤਰ ਪਿਛੇਤਰ ਦਾ, ਠੀਕ ਹੈ। ਟੌਪ ਹੰਡਰਡ ਐਮ ਸੀ ਕਿਊ ਆਪਾਂ ਕਵਰ ਕਰਾਂਗੇ ਜੀ ਕਿ ਕਿਹੜੇ ਸ਼ਬਦ ਦੇ ਵਿੱਚ ਅਗੇਤਰ ਯੂਜ਼ ਹੋਇਆ, ਕਿਹੜਾ ਪਿਛੇਤਰ ਯੂਜ਼ ਹੋਇਆ, ਉਹ ਸਾਰਾ ਆਪਾਂ ਜਿਹੜਾ ਟੈਸਟ ਅਗਲੀ ਵੀਡੀਓ ਦੇ ਵਿੱਚ ਲਵਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਆਪਾਂ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਜੀ ਸ਼ਬਦ ਬੋਧ, ਕਿੰਨੇ ਸਾਰੇ ਇਹਦੇ ਵਿੱਚ ਟੌਪਿਕਸ ਨੇ। ਆਪਾਂ ਸਿਰਫ ਮੇਨ ਮੇਨ ਟੌਪਿਕ ਜਿਹੜੇ ਆ ਕਵਰ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਸਮਝਦੇ ਹਾਂ ਜੀ ਸ਼ਬਦ ਬੋਧ ਹੁੰਦਾ ਕੀ ਹੈ। ਦੇਖੋ, ਜਦੋਂ ਜਿਸ ਤੋਂ ਆਪਾਂ ਨੂੰ ਸ਼ਬਦਾਂ ਦਾ ਗਿਆਨ ਹੋਵੇ, ਉਹਨੂੰ ਆਪਾਂ ਸ਼ਬਦ ਬੋਧ ਕਹਿ ਸਕਦੇ ਹਾਂ, ਠੀਕ ਹੈ। ਇੱਥੇ ਤੁਸੀਂ ਡੈਫੀਨੇਸ਼ਨ ਦੇਖ ਸਕਦੇ ਹੋ ਜੀ। ਸ਼ਬਦਾਂ ਦੀ ਸ਼੍ਰੇਣੀਬੱਧ ਹੋਵੇ, ਰੂਪਾਂਤਰ, ਰਚਨਾ ਅਤੇ ਵਰਤੋਂ, ਜੋ ਵੀ ਇਹਦੇ ਨਿਯਮ ਨੇ ਸ਼ਬਦਾਂ ਦੇ ਰਿਲੇਟਿਡ, ਉਹ ਜਿਹੜੇ ਵੀ ਹੋਣਗੇ ਸ਼ਬਦ ਬੋਧ ਦੇ ਵਿੱਚ ਹੋਣਗੇ, ਠੀਕ ਹੈ। ਸ਼ਬਦਾਂ ਦੇ ਗਿਆਨ ਨੂੰ ਹੀ ਆਪਾਂ ਸ਼ਬਦ ਬੋਧ ਕਹਾਂਗੇ। ਕਲੀਅਰ ਹੈ ਜੀ? ਹੁਣ ਸ਼ਬਦ ਬੋਧ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਪਹਿਲਾਂ ਆਪਾਂ ਸ਼ਬਦ ਭੇਦ ਦੀ ਗੱਲ ਕਰ ਲਈਏ, ਠੀਕ ਹੈ। ਟੋਟਲ ਸ਼ਬਦ ਭੇਦ ਕਿੰਨੇ ਹੁੰਦੇ ਨੇ, ਸ਼ਬਦ ਦੇ ਭੇਦ ਕਿੰਨੇ ਹੁੰਦੇ ਨੇ ਜੀ? ਅੱਠ। ਕੁਐਸਚਨ ਆ ਸਕਦਾ ਏ ਕਿ ਸ਼ਬਦਾਂ ਦੇ ਕਿੰਨੇ ਭੇਦ ਨੇ, ਤਾਂ ਆਪਾਂ ਨੇ ਕਹਿਣਾ ਜੀ ਅੱਠ। ਕਿਹੜੇ ਕਿਹੜੇ ਨੇ? ਨਾਮ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ। ਤਾਂ ਇਹ ਅੱਠ ਸ਼ਬਦ ਭੇਦ ਨੇ। ਕਲੀਅਰ ਹੈ? ਜਿਹੜਾ ਸ਼ਬਦ ਹੈ ਉਹ ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥਯੁਕਤ ਇਕਾਈ ਹੈ। ਦੇਖੋ, ਜੇ ਤਾਂ ਕੁਐਸਚਨ ਆ ਜਾਏ ਕਿ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਕਿਹੜੀ ਹੈ, ਉਹ ਹੈਗੀ ਧੁਨੀ। ਲੇਕਿਨ ਜੇ ਕੁਐਸਚਨ ਆ ਜਾਏ ਛੋਟੀ ਤੋਂ ਛੋਟੀ ਅਰਥਯੁਕਤ ਇਕਾਈ ਕਿਹੜੀ ਹੈ, ਤਾਂ ਉਹ ਹੈਗਾ ਸ਼ਬਦ, ਠੀਕ ਹੈ। ਇਹਨੂੰ ਆਪਾਂ ਅੱਠ ਭਾਗਾਂ ਦੇ ਵਿੱਚ ਵੰਡਾਂਗੇ। ਹੁਣ ਨਾਮ ਬਾਰੇ ਆਪਾਂ ਪੜ੍ਹ ਚੁੱਕੇ ਆਲਰੇਡੀ, ਪੜਨਾਂਵ ਪਤਾ ਲੱਗ ਗਿਆ ਆਪਾਂ ਨੂੰ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਇਹ ਸਾਰੇ ਆਪਾਂ ਨੇ ਆਲਰੇਡੀ ਮੈਰਾਥਨ ਕਲਾਸ ਦੇ ਵਿੱਚ ਕਵਰ ਕਰੇ ਸੀ। ਹੁਣ ਆਪਾਂ ਸੰਬੰਧਕ, ਯੋਜਕ ਤੇ ਵਿਸਮਿਕ, ਇਹਨਾਂ ਤਿੰਨਾਂ ਨੂੰ ਕਵਰ ਕਰਾਂਗੇ ਜੀ।
ਪਹਿਲਾਂ ਪੜ੍ਹਦੇ ਹਾਂ ਆਪਾਂ ਸੰਬੰਧਕ ਬਾਰੇ। ਸੰਬੰਧਕ ਕੀ ਹੁੰਦਾ ਹੈ? ਉਹ ਸ਼ਬਦ ਜੋ ਕਿਸੇ ਵਾਕ ਵਿੱਚ ਆਏ ਹੋਏ ਨਾਮ ਜਾਂ ਪੜਨਾਂਵ ਸ਼ਬਦਾਂ ਦੇ ਪਿੱਛੇ ਲੱਗ ਕੇ ਉਹਨਾਂ ਦਾ ਸੰਬੰਧ ਜਿਹੜਾ ਵਾਕ ਦੇ ਹੋਰ ਸ਼ਬਦਾਂ ਨਾਲ ਜੋੜੇ, ਉਹਨੂੰ ਆਪਾਂ ਕੀ ਕਹਾਂਗੇ? ਸੰਬੰਧਕ ਕਹਾਂਗੇ। ਇਹ ਕਿਹਨਾਂ ਦੇ ਨਾਲ ਹੁੰਦਾ ਹੈ? ਨਾਮ ਜਾਂ ਪੜਨਾਂਵ ਸ਼ਬਦਾਂ ਦੇ ਪਿੱਛੇ ਲੱਗਦਾ ਹੈ ਤੇ ਸੰਬੰਧ ਕਿਹਦੇ ਨਾਲ ਜੋੜਦਾ ਹੈ? ਵਾਕ ਦੇ ਬਾਕੀ ਸ਼ਬਦਾਂ ਦੇ ਨਾਲ। ਜਿਵੇਂ ਦਾ ਹੋ ਗਿਆ, ਉਸ ਦਾ ਕਮਰਾ, ਹੈ ਨਾ, ਦਾ, ਉਸ ਦੇ ਕੱਪੜੇ, ਉਸ ਦੇ, ਦੇ ਜਿਹੜਾ ਵਰਡ ਹੋ ਗਿਆ, ਦੀ ਵਰਡ ਹੋ ਗਿਆ, ਨੇ, ਨੂੰ, ਤੋਂ, ਕੋਲ, ਉੱਤੇ ਆਦਿ, ਇਹ ਸਾਰੇ ਕਿਹੜੇ ਵਰਡ ਨੇ ਜੀ? ਸੰਬੰਧਕ ਨੇ। ਜਿਵੇਂ ਉਹ ਕਾਰ ਵਿੱਚ ਬੈਠੇ ਹਨ, ਜੇ ਆਪਾਂ ਵਿੱਚ ਕੱਟ ਦਈਏ ਕੀ ਬਣੇਗਾ? ਉਹ ਕਾਰ ਬੈਠੇ ਨੇ, ਬੈਠੇ ਹਨ। ਕੋਈ ਸੈਂਸ ਬਣੀ ਹੈ ਗੱਲ ਦੀ? ਨਹੀਂ ਬਣੀ। ਕਿਉਂ? ਕਿਉਂਕਿ ਸੰਬੰਧਕ ਨਹੀਂ ਹੈਗਾ। ਤਾਂ ਸੰਬੰਧਕ ਦਾ ਕੰਮ ਹੁੰਦਾ ਹੈ ਵਾਕ ਨੂੰ ਸਹੀ ਤਰੀਕੇ ਨਾਲ ਜੋੜਨਾ, ਠੀਕ ਹੈ? ਵਾਕ ਨੂੰ ਬਾਕੀ ਸ਼ਬਦਾਂ ਦੇ ਨਾਲ ਇਹ ਜੋੜਦਾ ਹੈ। ਇੱਥੇ ਐਗਜ਼ਾਮਪਲਸ ਤੁਸੀਂ ਜਿਹੜੀ ਹੈ ਉਹ ਦੇਖ ਸਕਦੇ ਹੋ, ਠੀਕ ਹੈ? ਤਾਂ ਇਹਨਾਂ ਨੂੰ ਸਹੀ ਤਰੀਕੇ ਨਾਲ ਲਗਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਜੇ ਆਪਾਂ ਰੂਪ ਦੇ ਆਧਾਰ 'ਤੇ ਸੰਬੰਧਕ ਦੀਆਂ ਕਿਸਮਾਂ ਦੀ ਗੱਲ ਕਰੀਏ, ਜੇ ਕੁਐਸਚਨ ਆ ਜਾਵੇ ਕਿ ਰੂਪ ਦੇ ਆਧਾਰ 'ਤੇ ਸੰਬੰਧਕ ਕਿੰਨੇ ਹੁੰਦੇ ਨੇ, ਤਾਂ ਰੂਪ ਦੇ ਆਧਾਰ 'ਤੇ ਸੰਬੰਧਕ ਹੁੰਦੇ ਨੇ ਜੀ ਦੋ ਤਰ੍ਹਾਂ ਦੇ। ਕਿਹੜੇ ਕਿਹੜੇ ਹੁੰਦੇ ਨੇ? ਵਿਕਾਰੀ ਅਤੇ ਅਵਿਕਾਰੀ। ਵਿਕਾਰੀ ਦਾ ਮਤਲਬ ਹੁੰਦਾ ਜੀ ਚੇਂਜ, ਵਿਕਾਰ ਦਾ ਮਤਲਬ ਹੁੰਦਾ ਹੈ ਚੇਂਜ, ਠੀਕ ਹੈ? ਹੁਣ ਜਿਹੜੇ ਸੰਬੰਧਕ ਤਾਂ ਚੇਂਜ ਹੋ ਸਕਦੇ ਨੇ, ਠੀਕ ਹੈ, ਜਿਨ੍ਹਾਂ ਦੇ ਵਿੱਚ ਤਬਦੀਲੀ ਆ ਸਕਦੀ ਹੈ, ਜਿਹੜੇ ਫਿਕਸ ਨਹੀਂ ਹੁੰਦੇ, ਉਹ ਹੁੰਦੇ ਨੇ ਵਿਕਾਰੀ ਸੰਬੰਧਕ। ਜਿਹੜੇ ਅਵਿਕਾਰੀ, ਜਿਹਦੇ ਮੂਹਰੇ ਆੜਾ ਲੱਗ ਗਿਆ, ਅਵਿਕਾਰੀ, ਉਹ ਹੁੰਦੇ ਨੇ ਫਿਕਸ, ਯਾਨੀ ਸਥਿਰ ਹੁੰਦੇ ਨੇ, ਉਹਨਾਂ ਦੇ ਵਿੱਚ ਕੋਈ ਵੀ ਚੇਂਜ ਨਹੀਂ ਹੁੰਦਾ, ਨਾ ਉਹਨਾਂ ਨੂੰ ਕੋਈ ਕੋਈ ਵੀ ਆਪਾਂ ਵਾਕ ਦੇ ਵਿੱਚ ਹੋਰ ਚੇਂਜ ਕਰ ਸਕਦੇ, ਲੇਕਿਨ ਇਹਨਾਂ ਨੂੰ ਚੇਂਜ ਨਹੀਂ ਕਰ ਸਕਦੇ, ਠੀਕ ਹੈ? ਤਾਂ ਵਿਕਾਰੀ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਤਬਦੀਲੀ ਆ ਸਕਦੀ ਹੈ, ਅਵਿਕਾਰੀ ਹੁੰਦੇ ਨੇ ਜਿਹੜੇ ਫਿਕਸ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਤਬਦੀਲੀ ਨਹੀਂ ਆ ਸਕਦੀ। ਹੁਣ ਐਗਜ਼ਾਮਪਲ ਦੇ ਤੌਰ 'ਤੇ ਪੜ੍ਹਦੇ ਹਾਂ ਆਪਾਂ ਅਵਿਕਾਰੀ, ਠੀਕ ਹੈ? ਨੇ ਹੋ ਗਿਆ, ਨੂੰ, ਤੋਂ, ਲਈ, ਰਾਹੀਂ, ਦੁਆਰਾ, ਵਾਸਤੇ ਆਦਿ, ਇਹ ਸਾਰੇ ਅਵਿਕਾਰੀ ਸੰਬੰਧਕ ਨੇ, ਠੀਕ ਹੈ? ਅਤੇ ਜਿਨ੍ਹਾਂ ਦੇ ਵਿੱਚ ਤਬਦੀਲੀ ਆ ਸਕਦੀ ਹੈ, ਜਿਵੇਂ ਦਾ ਹੋ ਗਿਆ, ਦੀਆਂ, ਵਿੱਚ, ਨੇੜੇ, ਸਾਹਮਣੇ, ਇਹ ਸਾਰੇ ਜਿਹੜੇ ਨੇ ਵਿਕਾਰੀ ਸੰਬੰਧਕ ਦੇ ਐਗਜ਼ਾਮਪਲਸ ਨੇ। ਕਲੀਅਰ ਹੈ? ਇਹਨਾਂ ਤੋਂ ਬਿਨਾਂ ਕੁਛ ਹੋਰ ਵੀ ਐਗਜ਼ਾਮਪਲਸ ਹੁੰਦੇ ਨੇ, ਜਿਵੇਂ ਕਿ ਨਾਲ ਹੋ ਗਿਆ, ਹੈ ਨਾ, ਉਸ ਨਾਲ ਬੈਠਾ ਹੈ, ਉਸ ਬੈਠਾ ਹੈ ਅਤੇ ਉਸ ਨਾਲ ਬੈਠਾ ਹੈ, ਕਿੰਨਾ ਫਰਕ ਹੈ ਦੇਖੋ ਤੁਸੀਂ। ਜੇ ਸੰਬੰਧਕ ਹਟਾ ਦੋਗੇ ਤਾਂ ਇਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਇਹ ਮੈਟਰ ਹੁੰਦਾ ਹੈ ਜੀ, ਬਹੁਤ ਮੈਟਰ ਕਰਦੇ ਨੇ ਇਹ ਵਾਕ ਦੇ ਵਿੱਚ। ਕਲੀਅਰ ਹੈ? ਹੁਣ ਸੰਬੰਧਕ ਦੇ ਰਿਲੇਟਡ ਕੁਛ ਇੰਪੋਰਟੈਂਟ ਪੁਆਇੰਟਸ ਨੇ, ਉਹ ਪੜ੍ਹ ਲਓ ਜੀ। ਵਾਕ ਵਿੱਚ ਸੰਬੰਧਕ ਸ਼ਬਦਾਂ ਦੀ ਜੇਕਰ ਅਣਹੋਂਦ ਹੋਵੇ ਜਾਂ ਗਲਤ ਤਰੀਕੇ ਨਾਲ ਜਿਹੜੇ ਨੇ ਗਲਤ ਜਗ੍ਹਾ 'ਤੇ ਲਗਾਏ ਜਾਣ, ਤਾਂ ਉਹਨਾਂ ਦਾ ਜਿਹੜਾ ਅਰਥ ਹੈ ਉਹ ਸਪਸ਼ਟ ਨਹੀਂ ਹੁੰਦਾ ਹੈਗਾ। ਪੰਜਾਬੀ ਵਿੱਚ ਸੰਬੰਧਕ ਸ਼ਬਦ ਜਿਹੜੇ ਨੇ ਆਮ ਤੌਰ 'ਤੇ ਨਾਂਵ ਜਾਂ ਪੜਨਾਂਵ ਸ਼ਬਦ ਤੋਂ ਪਿੱਛੋਂ ਆਉਂਦੇ ਨੇ। ਕਲੀਅਰ ਹੈ? ਜੇ ਤੁਹਾਨੂੰ ਵਾਕ ਆ ਜਾਏ ਤੇ ਤੁਸੀਂ ਪਛਾਣਨਾ ਹੋਵੇ ਸੰਬੰਧਕ ਕਿਹੜਾ ਹੈ, ਤਾਂ ਹਮੇਸ਼ਾ ਇਹ ਨਾਂਵ ਅਤੇ ਪੜਨਾਂਵ ਦੇ ਪਿੱਛੇ ਹੀ ਹੋਵੇਗਾ। ਕਲੀਅਰ ਹੈ? ਜਿਵੇਂ ਕਿ ਪਹਿਲਾਂ ਵੀ ਦੱਸਿਆ ਗਿਆ ਹੈ ਕਿ ਇੱਕੋ ਸ਼ਬਦ ਵੱਖ-ਵੱਖ ਪ੍ਰਸੰਗਾਂ ਵਿੱਚ ਵੱਖ-ਵੱਖ ਸ਼ਬਦ ਭੇਦਾਂ ਦੇ ਅਧੀਨ ਆ ਸਕਦਾ ਹੈ। ਇਸੇ ਤਰ੍ਹਾਂ ਜਿਹੜੇ ਸ਼ਬਦਾਂ ਨੂੰ ਸੰਬੰਧਕ ਕਿਹਾ ਜਾਂਦਾ ਹੈ, ਉਹ ਕਿਰਿਆ ਵਿਸ਼ੇਸ਼ਣ ਵੀ ਹੋ ਸਕਦੇ ਨੇ। ਜਿਵੇਂ ਬਾਬਾ ਜੀ ਬਾਹਰ ਬੈਠੇ ਹਨ, ਕਿੱਥੇ ਬੈਠੇ ਨੇ? ਬਾਹਰ ਬੈਠੇ ਹਨ। ਬਾਬਾ ਜੀ ਘਰੋਂ ਬਾਹਰ ਬੈਠੇ ਨੇ। ਤਾਂ ਇਹ ਦੋਹਾਂ ਦਾ ਜਿਹੜਾ ਫਰਕ ਹੈ ਤੁਸੀਂ ਇੱਥੇ ਸਕਰੀਨ 'ਤੇ ਦੇਖ ਪਾ ਰਹੇ ਹੋਵੋਗੇ। ਕਲੀਅਰ ਹੈ? ਪਹਿਲੇ ਵਾਕ ਵਿੱਚ ਬਾਹਰ ਸ਼ਬਦ ਜਿਹੜਾ ਕਿਰਿਆ ਵਿਸ਼ੇਸ਼ਣ ਹੈ, ਦੂਜੇ ਵਿੱਚ ਇਹ ਸੰਬੰਧਕ ਹੈ। ਤੁਸੀਂ ਦੇਖ ਸਕਦੇ ਹੋ ਪਹਿਲੇ ਵਿੱਚ ਕੀ ਹੈ? ਕਿਰਿਆ ਵਿਸ਼ੇਸ਼ਣ ਹੈ। ਕਿੱਥੇ ਬੈਠੇ ਨੇ? ਬਾਹਰ ਬੈਠੇ ਨੇ। ਇਹਦੇ ਵਿੱਚ ਕੀ ਹੈ? ਸੰਬੰਧਕ ਹੈ। ਇਹ ਦੋਨੋਂ ਚੀਜ਼ਾਂ ਜਿਹੜੀਆਂ ਨੇ ਤੁਸੀਂ ਸਮਝ ਸਕਦੇ ਹੋ ਸਕਦੇ ਹੋ। ਇਸ ਤੋਂ ਬਿਨਾਂ ਜੇ ਆਪਾਂ ਅੱਗੇ ਗੱਲ ਕਰੀਏ ਯੋਜਕ ਦੀ, ਤਾਂ ਦੇਖੋ ਸੰਬੰਧਕ ਦੇ ਵਿੱਚ ਤੇ ਯੋਜਕ ਦੇ ਵਿੱਚ ਬਹੁਤ ਬਾਰੀਕੀ ਜਿਹਾ ਅੰਤਰ ਹੈ। ਬਹੁਤ ਸਾਰੇ ਕੈਂਡੀਡੇਟਸ ਇਹਦੇ ਵਿੱਚ ਕਨਫਿਊਜ਼ ਰਹਿੰਦੇ ਨੇ।
ਯੋਜਕ ਉਹਨਾਂ ਸ਼ਬਦਾਂ ਨੂੰ ਕਹਿੰਦੇ ਨੇ ਜਿਹੜੇ ਦੋ ਸ਼ਬਦਾਂ, ਵਾਕੰਸ਼ਾਂ, ਉਪਵਾਕਾਂ ਜਾਂ ਵਾਕਾਂ ਨੂੰ ਇੱਕ ਦੂਜੇ ਨਾਲ ਜੋੜਦੇ ਨੇ। ਸੰਬੰਧਕ ਕੀ ਸੀ? ਜਿਹੜਾ ਸੰਬੰਧ ਵਾਕਾਂ ਦੇ ਬਾਕੀ ਸ਼ਬਦਾਂ ਨਾਲ ਜੋੜੇ। ਯੋਜਕ ਕੀ ਹੈ? ਜਿਹੜੇ ਦੋ ਸ਼ਬਦਾਂ ਨੂੰ ਜੋੜੇ, ਵਾਕੰਸ਼ਾਂ ਨੂੰ ਜੋੜੇ, ਉਪਵਾਕਾਂ ਜਾਂ ਵਾਕਾਂ ਨੂੰ ਇੱਕ ਦੂਜੇ ਨਾਲ ਜੋੜੇ। ਜਿਵੇਂ ਕਿ ਕੀ ਹੋ ਗਿਆ, ਕਿਉਂਕਿ। ਉਸਨੇ ਰੋਟੀ ਨਹੀਂ ਖਾਈ ਕਿਉਂਕਿ ਉਹ ਬਿਮਾਰ ਹੈ। ਕਿਉਂਕਿ ਕੀ ਹੋ ਗਿਆ? ਯੋਜਕ ਹੋ ਗਿਆ, ਉਹਨੇ ਦੋ ਵਾਕਾਂ ਨੂੰ ਜੋੜਤਾ। ਠੀਕ ਹੈ। ਇਹ ਇੱਕ ਅਜਿਹੀ ਸ਼ਬਦ ਸ਼੍ਰੇਣੀ ਹੈ ਜੋ ਵਿਆਕਰਣਿਕ ਇਕਾਈਆਂ ਨੂੰ ਇੱਕ ਨਵੀਂ ਇਕਾਈ ਵਿੱਚ ਬੰਨ੍ਹਣ ਦਾ ਕੰਮ ਕਰਦੀ ਹੈ। ਪੰਜਾਬੀ ਭਾਸ਼ਾ ਦੇ ਯੋਜਕ ਅਵਿਕਾਰੀ ਹਨ, ਯਾਨੀ ਇਹ ਚੇਂਜ ਨਹੀਂ ਹੁੰਦੇ, ਇਹਨਾਂ ਦੇ ਵਿੱਚ ਕੋਈ ਵੀ ਤਬਦੀਲੀ ਜਿਹੜੀ ਆ ਉਹ ਨਹੀਂ ਹੁੰਦੀ ਹੈਗੀ। ਜੇ ਹੁਣ ਆਪਾਂ ਗੱਲ ਕਰ ਲਈਏ ਯੋਜਕ ਕਿੰਨੇ ਤਰ੍ਹਾਂ ਦੇ ਹੁੰਦੇ ਨੇ, ਤਾਂ ਯੋਜਕ ਨੂੰ ਦੋ ਆਧਾਰਾਂ 'ਤੇ ਵੰਡਿਆ ਜਾਂਦਾ ਏ। ਪਹਿਲਾ ਕਾਰਜ ਦੇ ਆਧਾਰ 'ਤੇ, ਯਾਨੀ ਕੰਮ ਦੇ ਆਧਾਰ 'ਤੇ, ਦੂਜਾ ਬਣਤਰ ਦੇ ਆਧਾਰ 'ਤੇ, ਯਾਨੀ ਰੂਪ ਦੇ ਆਧਾਰ 'ਤੇ। ਠੀਕ ਹੈ। ਕਾਰਜ ਦੇ ਆਧਾਰ 'ਤੇ ਜੇ ਗੱਲ ਕਰੀਏ ਤਾਂ ਦੋ ਟਾਈਪ ਦੇ ਨੇ ਜੀ, ਸਮਾਨ ਯੋਜਕ ਤੇ ਅਧੀਨ ਯੋਜਕ। ਸਮਾਨ ਯੋਜਕ ਕਿਹੜੇ ਹੁੰਦੇ ਨੇ? ਜਿਹੜਾ ਯੋਜਕ ਸਮਾਨ ਜਾਂ ਬਰਾਬਰ ਦੇ ਸ਼ਬਦਾਂ ਨੂੰ ਜੋੜੇ, ਉਹਨੂੰ ਆਪਾਂ ਸਮਾਨ ਯੋਜਕ ਕਹਾਂਗੇ। ਇਹ ਜਿਹੜੇ ਨੇ ਮੋਸਟਲੀ ਸੰਯੁਕਤ ਵਾਕਾਂ ਦੀ ਸਿਰਜਣਾ ਕਰਦੇ ਨੇ। ਸੰਯੁਕਤ ਵਾਕ ਕਿਹੜੇ ਹੁੰਦੇ ਨੇ? ਜਿਹਦੇ ਵਿੱਚ ਦੋ ਵਾਕ ਆਪਸ ਦੇ ਵਿੱਚ ਜੋੜੇ ਹੁੰਦੇ ਨੇ, ਅਤੇ ਵਰਡ ਯੂਜ਼ ਹੁੰਦਾ ਇਹਨਾਂ ਦੇ ਵਿੱਚ, ਠੀਕ ਹੈ, ਪਰ ਵਰਡ ਯੂਜ਼ ਹੁੰਦਾ ਇਸ ਤਰੀਕੇ ਨਾਲ। ਜਿਵੇਂ ਤੁਸੀਂ ਦੇਖ ਸਕਦੇ ਹੋ, ਚੰਡੀਗੜ੍ਹ ਪੰਜਾਬ ਅਤੇ ਹਰਿਆਣਾ ਦੀ ਰਾਜਧਾਨੀ ਹੈ। ਇਹ ਜਿਹੜਾ ਵਿੱਚ ਸ਼ਬਦ ਤੇ ਵਰਡ ਯੂਜ਼ ਕਰਿਆ ਗਿਆ, ਇਹ ਸਮਾਨ ਯੋਜਕ ਹੈ। ਠੀਕ ਹੈ, ਯਾਨੀ ਦੋ ਬਰਾਬਰ ਸ਼ਬਦਾਂ ਨੂੰ ਜਾਂ ਦੋ ਸੇਮ ਵਾਕਾਂ ਨੂੰ ਜੋੜ ਰਿਹਾ ਇਹ। ਠੀਕ ਹੈ। ਜਿਵੇਂ ਦਿਲ ਤੇ ਦਿਮਾਗ ਹੋ ਗਿਆ, ਪੰਜਾਬ ਤੇ ਹਰਿਆਣਾ ਹੋ ਗਿਆ, ਹੈ ਨਾ। ਸੱਚੀ ਸਿੱਖਿਆ ਦਿਲ ਤੇ ਦਿਮਾਗ ਦੋਹਾਂ ਦੀ ਸਿਖਲਾਈ ਹੁੰਦੀ ਹੈ। ਜਿਵੇਂ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ, ਇੱਕੋ ਤਰੀਕੇ ਦੇ ਜਿਹੜੇ ਵਾਕੰਸ਼ ਨੇ ਉਹਨਾਂ ਨੂੰ ਜੋੜ ਰਿਹਾ ਹੈ। ਕਲੀਅਰ ਹੈ? ਤਾਂ ਇਹ ਹੁੰਦੇ ਨੇ ਜੀ ਸਮਾਨ ਯੋਜਕ। ਜੇ ਗੱਲ ਕਰੀਏ ਅਧੀਨ ਯੋਜਕ ਕਿਹੜੇ ਹੁੰਦੇ ਨੇ, ਤਾਂ ਅਧੀਨ ਯੋਜਕ ਅਸਾਵੀਆਂ ਵਾਕਾਤਮਿਕ ਬਣਤਰਾਂ ਨੂੰ ਜੋੜਦੇ ਨੇ ਅਤੇ ਇਹ ਉਪਵਾਕਾਂ ਦੇ ਪੱਧਰ ਉੱਤੇ ਹੀ ਵਿਚਰਦੇ ਨੇ। ਦੇਖੋ, ਸਿੰਪਲ ਤਰੀਕੇ ਨਾਲ ਸਮਝੋ, ਅਧੀਨ ਯੋਜਕ ਜਿਹੜਾ ਕਿਸੇ ਦੇ ਅਧੀਨ ਹੁੰਦਾ ਹੈ। ਮੰਨ ਲਓ ਤੁਹਾਡੇ ਕੋਲ ਦੋ ਵਾਕ ਨੇ, ਇੱਕ ਵਾਕ ਦੂਜੇ ਦੇ ਅਧੀਨ ਹੈ। ਠੀਕ ਹੈ। ਐਗਜ਼ਾਮਪਲ ਦੇ ਤੌਰ 'ਤੇ ਤੁਸੀਂ ਇੱਥੇ ਦੇਖ ਸਕਦੇ ਹੋ, ਇੰਨੇ ਮਜ਼ਬੂਤ ਬਣੋ ਕਿ, ਹੁਣ ਜਿਹੜਾ ਕੇ ਤੱਕ ਹੈ ਉਹ ਕੀ ਹੈ? ਇੱਕ ਵਾਕ ਹੈ। ਹੁਣ ਇਹ ਜਿਹੜਾ ਵਾਕ ਹੈ ਅਧੂਰਾ ਹੈ, ਇੰਨੇ ਬਣ ਮਜ਼ਬੂਤ ਬਣੋ ਕਿ, ਅਤੇ ਬਾਕੀ ਦੀ ਗੱਲ ਆਪਾਂ ਨੂੰ ਪਤਾ ਨਹੀਂ ਲੱਗੀ, ਆਪਾਂ ਨੂੰ ਬਾਕੀ ਦੂਜਾ ਵਾਕ ਪੜ੍ਹਨਾ ਪਏਗਾ, ਯਾਨੀ ਇਹ ਵਾਕ ਇਸਦੇ ਅਧੀਨ ਹੈ ਕਿ ਕੋਈ ਵੀ ਤੁਹਾਡੀ ਮਾਨਸਿਕ ਸ਼ਾਂਤੀ ਭੰਗ ਜਿਹੜੀ ਆ ਉਹ ਨਾ ਕਰ ਸਕੇ, ਤਾਂ ਇਹ ਪੂਰਾ ਵਾਕ ਬਣਿਆ। ਠੀਕ ਹੈ। ਸੰਯੁਕਤ ਵਾਕ ਹੁੰਦੇ ਨੇ ਜਿਹੜੇ ਆਪਸ ਦੇ ਵਿੱਚ ਦੋਨੋਂ ਜਿਹੜੇ ਨੇ ਉਹ ਪੂਰਨ ਹੁੰਦੇ ਨੇ, ਦੋਨੋਂ ਵਾਕ ਪ੍ਰੋਪਰ ਸੈੱਟ ਹੁੰਦੇ ਨੇ, ਸਹੀ ਹੁੰਦੇ ਨੇ, ਲੇਕਿਨ ਵਿੱਚ ਉਹਨੂੰ ਸੰਬੰਧਕ ਵਰਡ ਯੂਜ਼ ਕਰਕੇ ਜਿਹੜਾ ਜੋੜਿਆ ਜਾਂਦਾ ਹੈ। ਮਿਸ਼ਰ ਦਾ ਇਹ ਹੁੰਦਾ, ਮਿਸ਼ਰ ਦੇ ਵਿੱਚ ਦੋਨੋਂ ਵਾਕ ਜਿਹੜੇ ਨੇ ਅਧੂਰੇ ਹੁੰਦੇ ਨੇ, ਇੱਕ ਵਾਕ ਦੂਜੇ ਦੇ ਅਧੀਨ ਹੁੰਦਾ ਹੈ। ਕਲੀਅਰ ਹੈ ਜੀ? ਤਾਂ I hope ਇਹ ਵੀ ਚੀਜ਼ ਜਿਹੜੀ ਹੈ ਨਾ ਤੁਹਾਨੂੰ ਸਮਝ ਆ ਗਈਆਂ ਹੋਣਗੀਆਂ। ਵਾਕਾਂ ਦੇ ਦੋ ਦੋ ਹਿੱਸੇ ਹੁੰਦੇ ਨੇ, ਇਹਨੂੰ ਤੁਸੀਂ ਦੇਖ ਸਕਦੇ ਹੋ ਜੀ। ਜੇ ਹੁਣ ਆਪਾਂ ਬਣਤਰ ਦੇ ਆਧਾਰ 'ਤੇ ਗੱਲ ਕਰੀਏ ਯੋਜਕ ਦੀ, ਤਾਂ ਇਹ ਤਿੰਨ ਟਾਈਪ ਦੇ ਹੁੰਦੇ ਨੇ ਬਣਤਰ ਦੇ ਆਧਾਰ 'ਤੇ: ਇਕਹਿਰੇ ਯੋਜਕ, ਸੰਯੁਕਤ ਯੋਜਕ, ਸਹਿ ਸੰਬੰਧਕ ਜਾਂ ਟੁੱਟਵੇਂ ਯੋਜਕ। ਇਕਹਿਰੇ ਯੋਜਕ ਕਿਹੜੇ ਹੁੰਦੇ ਨੇ? ਜਿਹੜਾ ਯੋਜਕ ਸਿਰਫ ਇੱਕ ਹੀ ਸ਼ਬਦ ਦਾ ਬਣਿਆ ਹੁੰਦਾ ਏ, ਜਿਵੇਂ ਤੇ, ਪਰ, ਕੀ, ਜਾਂ, ਭਾਵੇਂ ਆਦਿ। ਇਹ ਸਾਰੇ ਕਿਹੜੇ ਨੇ? ਇਕਹਿਰੇ ਯੋਜਕ ਨੇ। ਨਾਮ ਤੋਂ ਹੀ ਪਤਾ ਲੱਗ ਰਿਹਾ ਵੀ ਇੱਕ ਯੋਜਕ ਹੈ, ਇੱਕ ਸ਼ਬਦ ਦਾ ਯੋਜਕ ਹੈ।
ਸੰਯੁਕਤ ਯੋਜਕ ਕਿਹੜਾ ਹੁੰਦਾ ਹੈ? ਦੋ ਜਾਂ ਦੋ ਤੋਂ ਵੱਧ ਸ਼ਬਦਾਂ ਦੇ ਮੇਲ ਤੋਂ ਮਿਲੇ ਹੋਏ ਬਣ ਕੇ ਜਿਹੜਾ ਸ਼ਬਦ ਬਣਦਾ ਏ, ਉਹਨੂੰ ਆਪਾਂ ਸੰਯੁਕਤ ਸ਼ਬਦ ਕਹਿ ਦਿੰਦੇ ਹਾਂ, ਜਿਵੇਂ ਇਸ ਲਈ, ਇਸ ਕਰਕੇ, ਤਾਂ ਕਿ, ਕਿਉਂਕਿ, ਹੈ ਨਾ। ਸਹਿ ਸੰਬੰਧਕੀ ਜਾਂ ਟੁੱਟਵੇਂ ਯੋਜਕ ਕਿਹੜੇ ਹੁੰਦੇ ਨੇ? ਇਹ ਉਹ ਵਾਲੇ ਹੁੰਦੇ ਨੇ ਜਿਨ੍ਹਾਂ ਵਾਕਾਂ ਵਿੱਚ ਇਸ ਪ੍ਰਕਾਰ ਦੇ ਯੋਜਕ ਵਰਤੇ ਜਾਂਦੇ ਨੇ, ਉਹਨਾਂ ਵਿੱਚ ਕਿਸੇ ਹੋਰ ਸ਼ਬਦ ਸ਼੍ਰੇਣੀ ਦਾ ਤੱਤ ਜਿਹੜਾ ਜੁੜ ਕੇ ਆਉਂਦਾ ਏ, ਯਾਨੀ ਇਹ ਟੁੱਟਵੇਂ ਰੂਪ ਵਿੱਚ ਹੁੰਦੇ ਨੇ। ਜਿਵੇਂ ਕਿ ਹਰੇਕ ਵਾਕ ਵਿੱਚ ਫਿਰ ਯੋਜਕ ਨਾਲ ਵੀ ਦਬਾਅਵਾਚੀ, ਜਿਵੇਂ ਦੇਖੋ ਆਹ ਲਿਖਿਆ ਵਾ, ਭਾਵੇਂ ਜ਼ੋਰ ਦਾ ਮੀਂਹ ਪੈ ਰਿਹਾ ਸੀ ਫਿਰ ਵੀ ਉਹ ਘਰੋਂ ਚੱਲ ਪਿਆ। ਦੇਖੋ ਟੁੱਟਵੇਂ ਆ ਨਾ, ਇੱਕ ਇੱਕ ਭਾਵੇਂ ਵਰਡ ਜਿਹੜਾ ਹੈ ਉਹ ਅੱਗੇ ਲਿਖਿਆ ਹੋਇਆ ਏ, ਹੈ ਨਾ, ਫਿਰ ਵੀ ਇੱਥੇ ਹੈ, ਵੀ ਇੱਥੇ ਹੈ, ਤਾਂ ਇਹ ਟੁੱਟਵੇਂ ਰੂਪ ਦੇ ਵਿੱਚ ਹੁੰਦੇ ਨੇ ਜਿਹੜੇ ਕਿ ਸਹਿ ਸੰਬੰਧਕੀ ਹੁੰਦੇ ਨੇ। ਤਾਂ ਹੁਣ ਬਣਤਰ ਦੇ ਆਧਾਰ 'ਤੇ ਕਿੰਨੇ ਨੇ? ਤਿੰਨ ਤੇ ਤਿੰਨ ਨੇ, ਕਾਰਜ ਦੇ ਆਧਾਰ 'ਤੇ ਦੋ ਨੇ, ਠੀਕ ਹੈ ਯੋਜਕ। I hope ਤੁਹਾਨੂੰ ਚੀਜ਼ਾਂ ਜਿਹੜੀਆਂ ਨੇ ਸਮਝ ਆ ਰਹੀਆਂ ਹੋਣਗੀਆਂ। ਇਸ ਦੇ ਨਾਲ ਹੀ ਮੈਂ ਤੁਹਾਨੂੰ ਦੱਸ ਦੇਵਾਂ ਕਿ ਇੱਕ ਆਲਰੇਡੀ ਜਿਹੜੀ ਹੈ ਈ ਬੁੱਕ ਤਿਆਰ ਕੀਤੀ ਗਈ ਹੈ, ਠੀਕ ਹੈ, ਜਿਸ ਦੇ ਵਿੱਚ ਪੰਜ ਸੌ ਕੁਐਸਚਨ ਨੇ ਜੀ Punjabi grammar ਦੇ। ਉਹ ਸੈਂਪਲ ਪੇਪਰ ਨੇ ਕਿ ਕਿਸ ਤਰੀਕੇ ਨਾਲ ਜਿਹੜੇ ਪੇਪਰ ਆਏਗਾ, ਉਹਦੇ ਵਿੱਚ ਗ੍ਰਾਮਰ ਦੇ ਵੀ ਕੁਐਸਚਨ ਨੇ, ਸਾਹਿਤ ਦੇ ਵੀ ਕੁਐਸਚਨ ਨੇ, ਠੀਕ ਹੈ। ਜੇਕਰ ਉਹ ਤੁਸੀਂ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਉਹਦਾ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਉਸਨੂੰ ਖਰੀਦ ਸਕਦੇ ਹੋ। ਤਾਂ ਇਹ ਆਪਾਂ ਨੇ ਪੜ੍ਹਿਆ ਜੀ ਯੋਜਕ ਬਾਰੇ। ਅੱਗੇ ਆਪਾਂ ਪੜ੍ਹਦੇ ਹਾਂ ਵਿਸਮਿਕ ਬਾਰੇ। ਦੇਖੋ, ਵਿਸਮਿਕ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜਦੋਂ ਆਪਾਂ ਨੇ ਆਪਣੀਆਂ ਭਾਵਨਾਵਾਂ ਨੂੰ ਦਰਸਾਉਣਾ ਹੋਵੇ, ਉਸ ਸਮੇਂ ਆਪਣੇ ਮੂੰਹੋਂ ਜਿਹੜੇ ਵੀ ਸ਼ਬਦ ਨਿਕਲਦੇ ਨੇ ਉਹ ਵਿਸਮਿਕ ਹੁੰਦੇ ਨੇ, ਠੀਕ ਹੈ। ਐਗਜ਼ਾਮਪਲ ਦੇ ਤੌਰ 'ਤੇ ਪ੍ਰਸ਼ੰਸਾਵਾਚਕ, ਜਿਵੇਂ ਕਹਿ ਦਿੰਦੇ ਹਾਂ ਬੱਲੇ ਉਹਨੇ ਬੜਾ ਕੰਮ ਕੀਤਾ, ਬੱਲੇ ਵਰਡ ਕੀ ਹੋ ਗਿਆ? ਪ੍ਰਸ਼ੰਸਕਵਾਚਕ ਹੋ ਗਿਆ, ਹੈ ਨਾ। ਸ਼ਾਬਾਸ਼ ਕੀ ਹੋ ਗਿਆ? ਪ੍ਰਸ਼ੰਸਾਵਾਚਕ, ਯਾਨੀ ਜਿਸ ਦੇ ਵਿੱਚ ਆਪਾਂ ਕਿਸੇ ਦੀ ਪ੍ਰਸ਼ੰਸਾ ਕਰਦੇ ਹਾਂ। ਹੈਰਾਨੀਵਾਚਕ ਕਿਹੜਾ ਹੁੰਦਾ ਏ? ਜੇ ਆਪਾਂ ਕਹਿ ਦਿੰਦੇ ਹਾਂ ਹੈਂ ਇਹ ਹੋ ਗਿਆ, ਅੱਛਾ ਇਹ ਕਿਵੇਂ ਹੋ ਗਿਆ, ਇਹ ਕੀ ਹੈ? ਹੈਰਾਨੀਵਾਚਕ ਸ਼ਬਦ ਹੋ ਗਏ, ਠੀਕ ਹੈ, ਹੈਰਾਨੀਵਾਚਕ ਵਿਸਮਿਕ ਨੇ ਇਹ। ਇੱਛਾਵਾਚਕ ਕਿਹੜਾ ਹੁੰਦਾ ਹੈ? ਜਦੋਂ ਆਪਾਂ ਕੋਈ ਆਪਣੀ ਇੱਛਾ ਜ਼ਾਹਰ ਕਰੀਏ, ਜਿਵੇਂ ਕਾਸ਼ ਮੇਰੇ ਕੋਲ ਇੰਨਾ ਪੈਸਾ ਹੁੰਦਾ, ਕਾਸ਼ ਮੈਂ ਇੱਥੇ ਹੁੰਦਾ, ਕਾਸ਼ ਮੈਂ ਉਹ ਕੰਟਰੀ ਘੁੰਮ ਰਿਹਾ ਹੁੰਦਾ, ਇਹ ਸਾਰੇ ਕਿਹੜੇ ਨੇ? ਇੱਛਾਵਾਚਕ ਨੇ। ਸ਼ੋਕਵਾਚਕ ਹੁੰਦਾ ਜਦੋਂ ਆਪਾਂ ਆਪਣੇ ਦੁੱਖ ਨੂੰ ਪ੍ਰਗਟ ਕਰਦੇ ਹਾਂ, ਜਿਵੇਂ ਅਫਸੋਸ ਹੈ ਮੈਨੂੰ ਕਿ ਇਹ ਹੋ ਗਿਆ, ਜਾਂ ਉਫ ਮੈਂ ਬਹੁਤ ਦੁਖੀ ਹਾਂ, ਹੈ ਨਾ, ਤਾਂ ਇਹ ਸ਼ੋਕਵਾਚਕ ਹੋ ਗਿਆ। ਸੰਬੰਧਕੀ ਹੁੰਦਾ ਜਦੋਂ ਆਪਾਂ ਕਿਸੇ ਨੂੰ ਬੁਲਾ ਰਹੇ ਹੁੰਦੇ ਹਾਂ ਜਾਂ ਸੰਬੋਧਨ ਕਰਦੇ ਹਾਂ, ਹੈ ਨਾ, ਸੰਬੋਧਕੀ, ਜਿਵੇਂ ਕਹਿ ਦਿੰਦੇ ਹਾਂ ਇਹ ਕੁੜੀਏ ਇੱਧਰ ਆ, ਉਹ ਮੁੰਡਿਆ ਇੱਧਰ ਆ, ਉਹ ਕੀ ਨੇ? ਸੰਬੋਧਕੀ ਨੇ, ਜਦੋਂ ਆਪਾਂ ਕਿਸੇ ਨੂੰ ਸੰਬੋਧਨ ਕਰਦੇ ਹਾਂ, ਠੀਕ ਹੈ। ਸਤਿਕਾਰਵਾਚਕ ਹੁੰਦੇ ਨੇ ਜਦੋਂ ਆਪਾਂ ਕਿਸੇ ਨੂੰ welcome ਕਰਦੇ ਹਾਂ, ਜੀ ਆਇਆਂ ਨੂੰ ਕਰਦੇ ਹਾਂ, ਠੀਕ ਹੈ। ਫਿਟਕਾਰਵਾਚਕ ਹੁੰਦਾ ਜਦੋਂ ਆਪਾਂ ਕਿਸੇ ਦੇ ਲਾਹਨਤਾਂ ਪਾ ਰਹੇ ਹੁੰਦੇ ਹਾਂ। ਅਸੀਸਵਾਚਕ ਹੁੰਦਾ ਜਦੋਂ ਆਪਾਂ ਕਿਸੇ ਨੂੰ ਬਲੈਸਿੰਗਸ ਦੇ ਰਹੇ ਹੁੰਦੇ ਹਾਂ। ਸੂਚਨਾਵਾਚਕ ਹੁੰਦਾ ਜਦੋਂ ਆਪਾਂ ਕਿਸੇ ਨੂੰ ਅਲਰਟ ਕਰ ਰਹੇ ਹੁੰਦੇ ਹਾਂ, ਠੀਕ ਹੈ। ਤਾਂ ਇਹ ਸਾਰੇ ਜਿਹੜੇ ਨੇ ਵਿਸਮਿਕ ਹੁੰਦੇ ਨੇ। ਇਹ ਮੈਂ ਤੁਹਾਨੂੰ ਫਟਾਫਟ ਤਾਂ ਕਰਾ ਰਿਹਾ ਕਿਉਂਕਿ ਇਹ ਪੂਰਾ ਪੀ ਡੀ ਐਫ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਆਲਰੇਡੀ ਅਵੇਲੇਬਲ ਕਰਵਾ ਚੁੱਕੀ ਹਾਂ। ਤੁਸੀਂ ਉੱਥੇ ਜਾ ਕੇ ਜਿਹੜਾ ਇਹਨੂੰ ਚੈੱਕ ਆਊਟ ਕਰਕੇ, ਡਾਊਨਲੋਡ ਕਰਕੇ ਆਪ ਵੀ ਜਿਹੜੀ ਹੈ ਉਹ ਪੜ੍ਹ ਸਕਦੇ ਹੋ, ਠੀਕ ਹੈ ਜੀ। ਤਾਂ ਇਹ ਕੁਛ ਇੰਪੋਰਟੈਂਟ ਜਿਹੜੇ ਨੇ ਵਿਸਮਿਕ ਦੇ ਰਿਲੇਟਡ ਹੈਗੇ ਸੀ, ਇਹਨਾਂ ਨੂੰ ਜ਼ਰੂਰ ਪੜ੍ਹ ਲਓ। ਹੁਣ ਆਪਾਂ ਗੱਲ ਕਰ ਲਈਏ ਜੀ ਸ਼ਬਦ ਰਚਨਾ, ਸ਼ਬਦ ਬਣਦੇ ਕਿਵੇਂ ਨੇ। ਦੇਖੋ, ਸ਼ਬਦ ਜਿਹੜੇ ਨੇ ਅੱਖਰਾਂ, ਲਗਾਂ ਅਤੇ ਲਗਾ ਅੱਖਰਾਂ ਦੇ ਮੇਲ ਨਾਲ ਬਣਦੇ ਨੇ, ਠੀਕ ਹੈ, ਅੱਖਰਾਂ, ਲਗਾਂ ਅਤੇ ਲਗਾ ਅੱਖਰਾਂ ਦੇ ਮੇਲ ਨਾਲ। ਅਰਥਾਂ ਦੇ ਆਧਾਰ 'ਤੇ ਇਹ ਭਾਸ਼ਾ ਦੀ ਛੋਟੀ ਤੋਂ ਛੋਟੀ ਜਿਹੜੀ ਹੈ ਸੁਤੰਤਰ ਇਕਾਈ ਹੈ। ਜਿਹੜੀ ਬੋਲੀ ਆਪਾਂ ਬੋਲਦੇ ਹਾਂ, ਲਿਖਦੇ ਹਾਂ, ਹੈ ਨਾ, ਉਹ ਦੋ ਤਰੀਕੇ ਦੇ ਹੁੰਦੇ ਆ, ਇੱਕ ਹੁੰਦੀ ਹੈ ਮੂਲ ਸ਼ਬਦ, ਇੱਕ ਹੁੰਦੇ ਨੇ ਰਚਿਤ ਸ਼ਬਦ। ਜਿਹੜੀ ਵੀ ਆਪਾਂ ਬੋਲਦੇ ਹਾਂ, ਲਿਖਦੇ ਹਾਂ, ਉਹਦੇ ਵਿੱਚ ਦੋ ਤਰੀਕੇ ਦੇ ਸ਼ਬਦ ਨੇ।
ਮੂਲ ਸ਼ਬਦ, ਰਚਿਤ ਸ਼ਬਦ। ਮੂਲ ਸ਼ਬਦ ਕਿਹੜਾ ਹੁੰਦਾ ਹੈ? ਮੂਲ ਸ਼ਬਦ ਉਹ ਹੁੰਦਾ ਹੈ ਜੋ ਆਪਣੇ ਆਪ ਵਿੱਚ ਇੱਕ ਪੂਰਨ ਇਕਾਈ ਹੁੰਦਾ ਹੈ। ਇਸ ਸ਼ਬਦ ਨੂੰ ਅੱਗੇ ਹੋਰ ਤੋੜਿਆ ਨਹੀਂ ਜਾ ਸਕਦਾ ਤੇ ਨਾ ਹੀ ਇਸ ਦੀ ਬਣਤਰ ਵਿੱਚ ਕਿਸੇ ਸ਼ਬਦ ਜਾਂ ਸ਼ਬਦਾਂਸ਼ ਦਾ ਮੇਲ ਹੋਇਆ ਹੋ ਜਿਹੜਾ ਹੋ ਸਕਦਾ ਹੈ। ਉਦਾਹਰਨ ਦੇ ਤੌਰ ਤੇ ਕਰ ਹੋ ਗਿਆ, ਪੜ੍ਹ ਹੋ ਸਕਦਾ ਹੈ। ਹੁਣ ਦੇਖੋ, ਕਰ ਵਰਡ ਹੈ, ਹੁਣ ਇਹਨੂੰ ਤੁਸੀਂ ਕਿੰਨਾ ਕੁ ਤੋੜ ਲਓਗੇ? ਤੋੜ ਹੀ ਨਹੀਂ ਸਕਦੇ। ਕਰਦਾ ਹੁਣ ਕੱਕੇ ਨੂੰ ਕੱਕਾ ਹੋ ਗਿਆ, ਰਾਰਾ ਹੋ ਗਿਆ, ਇਹਨੂੰ ਤੋੜ ਕੇ ਤੁਸੀਂ ਕੀ ਕਰ ਲਓਗੇ? ਕੁਛ ਵੀ ਨਹੀਂ ਬਣਨਾ। ਪੜ੍ਹ ਨੂੰ ਪੱਪਾ ਡਾੜਾ, ਹੈ ਨਾ, ਬਾਗ ਬਾਗ ਗੱਗਾ ਬਾਗ। ਤਾਂ ਯਾਨੀ ਇਹਨਾਂ ਨੂੰ ਆਪਾਂ ਹੋਰ ਤੋੜ ਨਹੀਂ ਸਕਦੇ। ਜੇ ਤੋੜਦੇ ਇਹਨਾਂ ਦਾ ਕੋਈ ਮੀਨਿੰਗ ਜਿਹੜਾ ਉਹ ਨਹੀਂ ਬਣਦਾ ਹੈਗਾ, ਠੀਕ ਹੈ। ਰਚਿਤ ਸ਼ਬਦ ਕਿਹੜੇ ਹੁੰਦੇ ਨੇ? ਰਚਿਤ ਸ਼ਬਦ ਉਹ ਹੁੰਦੇ ਨੇ ਜਿਹੜਾ ਮੂਲ ਸ਼ਬਦ ਤੋਂ ਵੱਖ-ਵੱਖ ਢੰਗਾਂ ਨਾਲ ਜਿਹੜਾ ਰਚਿਆ ਜਾਂਦਾ ਹੈ। ਕਿਸੇ ਵੀ ਭਾਸ਼ਾ ਦੀ ਜਿਹੜੀ ਜ਼ਿਆਦਾਤਰ ਸ਼ਬਦਾਵਲੀ ਹੁੰਦੀ ਹੈ, ਉਹ ਰਚਿਤ ਸ਼ਬਦਾਂ ਦੀ ਹੀ ਹੁੰਦੀ ਹੈ। ਕਲੀਅਰ ਹੈ? I hope ਤੁਹਾਨੂੰ ਮੂਲ ਸ਼ਬਦ ਤੇ ਰਚਿਤ ਸ਼ਬਦ ਜਿਹੜੇ ਨੇ ਸਮਝ ਆ ਗਏ ਹੋਣੇ। ਹੁਣ ਜਿਹੜਾ ਰਚਿਤ ਸ਼ਬਦ ਹੈ, ਉਹਨੂੰ ਅੱਗੇ ਦੋ ਭਾਗਾਂ ਦੇ ਵਿੱਚ ਡਿਵਾਈਡ ਕੀਤਾ ਗਿਆ, ਸਮਾਸੀ ਸ਼ਬਦ ਤੇ ਉਤਪੰਨ ਸ਼ਬਦ। ਇਹ ਸਮਝਣੇ ਜ਼ਰੂਰੀ ਨੇ। ਸਮਾਸ ਦਾ ਅਰਥ ਹੁੰਦਾ ਜੀ ਜੋੜਨਾ ਜਾਂ ਸੰਖੇਪ ਕਰਨਾ, ਯਾਨੀ ਛੋਟਾ ਕਰਨਾ, ਜੋੜਨਾ। ਜਦੋਂ ਦੋ ਜਾਂ ਦੋ ਦੋ ਜਾਂ ਤਿੰਨ ਸ਼ਬਦਾਂ ਨੂੰ ਜੋੜ ਕੇ ਉਹਨਾਂ ਨੂੰ ਛੋਟਾ ਰੂਪ ਦੇ ਦਿੱਤਾ ਜਾਵੇ ਤੇ ਇੱਕ ਨਵਾਂ ਸ਼ਬਦ ਬਣਾ ਦਿੱਤਾ ਜਾਵੇ, ਉਹ ਹੁੰਦਾ ਜੀ ਸਮਾਸੀ ਸ਼ਬਦ। ਜਿਵੇਂ ਕਿ ਲੋਕਾਂ ਦਾ ਰਾਜ ਲੋਕ ਰਾਜ ਹੋ ਗਿਆ, ਹੈ ਨਾ, ਜਾਂ ਕਹਿ ਲਓ ਰਾਸ਼ਟਰ ਦਾ ਪਤੀ ਰਾਸ਼ਟਰਪਤੀ, ਆਪਣੇ ਆਪ ਨਾਲ ਬੀਤੀ ਆਪ ਬੀਤੀ, ਹੈ ਨਾ, ਆਪਣੀ ਜੀਵਨੀ ਸਵੈ ਜੀਵਨੀ। ਤਾਂ ਯਾਨੀ ਜਦੋਂ ਤੁਸੀਂ ਬਹੁਤ ਛੋਟਾ ਕਰ ਦਿੰਦੇ ਹੋ ਸ਼ਬਦਾਂ ਨੂੰ, ਇੱਕ ਵਰਡ ਦੇ ਵਿੱਚ ਸਮਾ ਦਿੰਦੇ ਹੋ, ਉਹਨੂੰ ਕੀ ਕਹਿ ਦਾਂਗੇ ਆਪਾਂ? ਸਮਾਸੀ ਸ਼ਬਦ ਕਹਿ ਦਿੰਦੇ ਹਾਂ। ਜਿਵੇਂ ਇੱਥੇ ਤੁਸੀਂ ਦੇਖ ਸਕਦੇ ਹੋ, ਪੰਜਾਬੀ ਵਿੱਚ ਜਿਹੜੇ ਸਮਾਸੀ ਸ਼ਬਦ ਨੇ ਕਿਵੇਂ ਬਣਦੇ ਨੇ। ਆਮ ਤੌਰ 'ਤੇ ਸਮਾਸ ਦੋ ਸ਼ਬਦਾਂ ਨੂੰ ਮਿਲਾ ਕੇ ਬਣਦਾ ਹੈ, ਕਿਤੇ ਕਿਤੇ ਤਿੰਨ ਵੀ ਹੋ ਜਾਂਦਾ, ਜਿਵੇਂ ਹਰਮਨ ਪਿਆਰਾ, ਠੀਕ ਹੈ, ਹਰਮਨ ਪਿਆਰਾ ਯਾਨੀ ਜਿਹੜਾ ਸਾਰਿਆਂ ਨੂੰ ਪਿਆਰਾ ਹੁੰਦਾ ਹੈ। ਸਮਾਸ ਵਿਧੀ ਰਾਹੀਂ ਸ਼ਬਦ ਬਣਾਉਣ ਸਮੇਂ ਯੋਜਕ, ਸੰਬੰਧਕ ਆਦਿ ਸ਼ਬਦ ਛੱਡ ਦਿੱਤੇ ਜਾਂਦੇ ਨੇ, ਜਿਵੇਂ ਰਾਸ਼ਟਰ ਦਾ ਪਤੀ ਰਾਸ਼ਟਰਪਤੀ ਹੋ ਗਿਆ, ਠੀਕ ਹੈ, ਵਿੱਚ ਵਾਲਾ ਵਰਡ ਕੱਟਿਆ ਜਾਂਦਾ ਹੈ। ਸਮਾਸ ਵਿਧੀ ਰਾਹੀਂ ਬਣਾਇਆ ਜਾਂਦਾ ਹੈ, ਜਿਵੇਂ ਆਤਮਘਾਤ, ਚਿੜੀਆ ਘਰ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਅੱਗੇ ਦੇਖ ਸਕਦੇ ਹੋ ਜੀ ਆਤਿਸ਼ਬਾਜ਼ੀ। ਹੁਣ ਆਤਿਸ਼ ਪਲੱਸ ਬਾਜੀ, ਹੈ ਨਾ, ਆਤਿਸ਼ਬਾਜ਼ੀ, ਆਸਮਾਨ ਦੇ ਵਿੱਚ ਉਡਾਈ ਜਾਣ ਵਾਲੀ ਬਾਜੀ ਆਤਿਸ਼ਬਾਜ਼ੀ, ਹੈ ਨਾ। ਤਾਂ ਇਹ ਤੁਸੀਂ ਇੱਥੇ ਜੇ ਕੇ ਜਿਹੜਾ ਪੜ੍ਹ ਸਕਦੇ ਹੋ। ਅਤਕਥਨੀ ਜਿਹੜੀ ਵੱਧ ਕਹੀ ਜਾਵੇ, ਹੈ ਨਾ, ਅੱਤ ਦੀ ਹੋਵੇ, ਉਹ ਤੁਸੀਂ ਇੱਥੇ ਦੇਖ ਸਕਦੇ ਹੋ। ਜਿਵੇਂ ਦੋ ਨਾਲੀਆਂ ਨੂੰ ਕੀ ਕਹਾਂਗੇ? ਦੁਨਾਲੀ ਕਹਾਂਗੇ, ਹੈ ਨਾ। ਤਾਂ ਇਹ ਹੁੰਦੇ ਨੇ ਜੀ ਰਚਿਤ ਸ਼ਬਦ ਜਾਂ ਸੋਰੀ ਸਮਾਸੀ ਸ਼ਬਦ, ਠੀਕ ਹੈ ਜੀ, ਸਮਾਸੀ ਸ਼ਬਦ ਹੁੰਦੇ ਨੇ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਉਤਪੰਨ ਸ਼ਬਦ। ਜਿਹੜਾ ਸ਼ਬਦ ਕਿਸੇ ਮੂਲ ਸ਼ਬਦ ਤੋਂ ਪਹਿਲਾਂ ਅਗੇਤਰ ਲਗਾ ਕੇ ਜਾਂ ਪਿਛੇਤਰ ਲਗਾ ਕੇ ਬਣਾਇਆ ਜਾਵੇ, ਉਸ ਨੂੰ ਆਪਾਂ ਉਤਪੰਨ ਸ਼ਬਦ ਕਹਾਂਗੇ। ਸ਼ਬਦਾਂ ਦੇ ਅੱਗੇ ਲੱਗਣ ਵਾਲੇ ਸ਼ਬਦਾਂਸ਼ ਕਿਹੜੇ ਹੁੰਦੇ ਨੇ? ਅਗੇਤਰ। ਪਿੱਛੇ ਲੱਗਣ ਵਾਲੇ ਕਿਹੜੇ ਹੁੰਦੇ ਨੇ? ਪਿਛੇਤਰ। ਜਿਵੇਂ ਆਪਣੇ ਕੋਲ ਵਰਡ ਹੈ ਦੁਰਘਟਨਾ, ਇੱਕ ਹੈਗਾ ਘਟਨਾ, ਘਟਨਾ ਦੇ ਅੱਗੇ ਆਪਾਂ ਨੇ ਕੀ ਲਗਾਤਾ? ਦੁਰ, ਦੁਰਘਟਨਾ। ਤਾਂ ਇਹ ਜਿਹੜਾ ਵਰਡ ਲਗਾਇਆ ਦੁਰ, ਇਹ ਕੀ ਹੈ? ਅਗੇਤਰ ਹੈ, ਜਿਹੜਾ ਕਿ ਘਟਨਾ ਦੇ ਮੂਹਰੇ ਯੂਜ਼ ਕੀਤਾ ਗਿਆ ਹੈ। ਕਲੀਅਰ ਹੈ? ਐਨੀ ਗੱਲ ਸਮਝ ਆ ਗਈ? ਇਸ ਤੋਂ ਬਿਨਾਂ ਤੁਸੀਂ ਇੱਥੇ ਦੇਖ ਸਕਦੇ ਹੋ, ਦੁਰਘਟਨਾ ਤੋਂ ਬਿਨਾਂ ਹੁਣ ਦੇਖੋ, ਮੰਨ ਲਓ ਜਿਵੇਂ ਤੁਹਾਡੇ ਕੋਲ ਅਣਖ ਹੈ, ਅਣਖ ਪਲੱਸ ਈਲਾ, ਆਪਾਂ ਨੇ ਕੀ ਬਣਾਤਾ ਉਹਨੂੰ? ਅਣਖੀਲਾ। ਅਣਖੀਲਾ ਦੇ ਵਿੱਚ ਈਲਾ ਵਰਡ ਕੀ ਹੈ? ਪਿਛੇਤਰ ਹੈ। ਤਾਂ ਅਗੇਤਰ ਹੁੰਦਾ ਜਿਹੜਾ ਅੱਗੇ ਵਰਤਿਆ ਜਾਂਦਾ, ਪਿਛੇਤਰ ਜਿਹੜਾ ਸ਼ਬਦ ਦੇ ਪਿੱਛੇ ਲੱਗਦਾ ਹੈ, ਠੀਕ ਹੈ। ਹੁਣ ਬਹੁਤ ਸਾਰੇ ਅਗੇਤਰ ਹੁੰਦੇ ਨੇ। ਫਿਲਹਾਲ ਮੈਂ ਤੁਹਾਨੂੰ ਇੱਥੇ ਥਿਊਰੀ ਸਮਝਾ ਰਹੀ ਹਾਂ। ਨੈਕਸਟ ਵੀਡੀਓ ਦੇ ਵਿੱਚ ਆਪਾਂ ਅਗੇਤਰ, ਪਿਛੇਤਰ ਤੇ ਟੌਪ ਹੰਡਰਡ ਕੁਐਸਚਨ ਜਿਹੜੇ ਆ ਕਵਰ ਕਰਾਂਗੇ, ਠੀਕ ਹੈ।
ਅਗੇਤਰ ਦੇ ਨਾਲ ਜਿਹੜੇ ਸ਼ਬਦ ਲੱਗਦੇ ਨੇ, ਜਿਵੇਂ ਕਿ ਊੜੇ ਨੂੰ ਔਂਕੜ ਊ ਹੋ ਗਿਆ, ਠੀਕ ਹੈ, ਉਖੜਨਾ, ਉਲੱਥਣਾ, ਉਲੰਘਣਾ, ਉਲੱਦਣਾ, ਇਹ ਸਾਰੇ ਊ ਅਗੇਤਰ ਨਾਲ ਬਣੇ ਹੋਏ ਨੇ। ਉਪ ਦੀ ਗੱਲ ਕਰੀਏ, ਉਪ ਯਾਨੀ ਛੋਟਾ, ਉਪਨਾਮ, ਉਪਬੋਲੀ, ਉਪਮੰਤਰੀ, ਉਪਨਿਰਦੇਸ਼ਕ। ਜੇ ਮੈਂ ਤੁਹਾਨੂੰ ਪੁੱਛਾਂ ਨਿਰ ਉਪਨਿਰਦੇਸ਼ਕ ਦੇ ਵਿੱਚ ਕਿਹੜਾ ਅਗੇਤਰ ਹੈ, ਤਾਂ ਤੁਸੀਂ ਤੋੜ ਕੇ ਦੇਖੋਗੇ ਉਪਨਿਰਦੇਸ਼ਕ। ਅਗੇਤਰ ਪਿਛੇਤਰ ਨੂੰ ਪਛਾਣਨ ਦਾ ਇਹੀ ਇੱਕ ਰੂਲ ਹੁੰਦਾ ਏ। ਤੁਸੀਂ ਅੱਖਰ ਨੂੰ ਤੋੜੋਗੇ, ਤੁਹਾਨੂੰ ਦੋ ਅੱਖਰ ਜੇਕਰ ਸਹੀ ਤਰੀਕੇ ਦੇ ਸਹੀ ਮੀਨਿੰਗ ਦੇ ਮਿਲਦੇ ਨੇ, that means ਕਿ ਉਹ ਟੁੱਟ ਸਕਦੇ ਨੇ, ਠੀਕ ਹੈ। ਤਾਂ ਹੁਣ ਜਿਵੇਂ ਅ ਹੋ ਗਿਆ, ਅਸਹਿ, ਅਕਹਿ। ਹੁਣ ਦੇਖੋ, ਸਹਿ ਕੀ ਹੁੰਦਾ? ਜਿਹੜਾ ਸਹਿ ਸਕਦਾ ਹੈ। ਜਦੋਂ ਆਪਾਂ ਨੇ ਇਹਦੇ ਮੂਹਰੇ ਅ ਲਗਾਤਾ, ਯਾਨੀ ਉਹ ਸਹਿ ਨਹੀਂ ਸਕਦਾ, ਅਸਹਿ ਹੋ ਗਿਆ, ਹੈ ਨਾ, ਅਸਹਿਣਯੋਗ। ਤਾਂ ਅ ਦਾ ਮਤਲਬ ਲਗਾ ਕੇ ਆਪਾਂ ਉਹਨੂੰ ਜਿਹੜਾ ਹੈ ਉਹ ਨਾਂਹਵਾਚਕ ਦੇ ਵਿੱਚ ਕਰ ਦਿੰਦੇ ਹਾਂ, ਯਾਨੀ ਉਹਦਾ ਉਲਟਾ ਹੋ ਜਾਂਦਾ ਏ। ਜਿਵੇਂ ਅਣ ਵਰਡ ਯੂਜ਼ ਕਰਿਆ ਗਿਆ ਹੈ, ਅਣਸੁਣਿਆ, ਅਣਹੋਣੀ, ਅਣਗਹਿਲੀ, ਅਣਗਿਣਤ, ਅਣਥੱਕ, ਹੈ ਨਾ, ਅਨਰਥ, ਅਣਜਾਣ, ਅਨਪੜ੍ਹ, ਅਨਾਦਰ, ਅਨੁਸਾਰ, ਅਨੁਭਵ, ਅਨੁਮਾਨ, ਅਨੁਵਾਦ, ਅਪਜਸ, ਅਪਮਾਨ, ਅਪਵਿੱਤਰ, ਹੈ ਨਾ। ਇਹ ਸਾਰੇ ਜਿਹੜੇ ਅਗੇਤਰ ਆ ਉਹ ਵਰਤੇ ਗਏ ਨੇ। ਹੁਣ ਦੇਖੋ, ਅਪਵਿੱਤਰ ਦੇ ਵਿੱਚ ਬਹੁਤ ਸਾਰੇ ਲੋਕ ਪੁੱਛ ਰਹੇ ਸਨ ਵੀ ਅਪ ਹੈ ਕਿ ਅਪਵਿੱਤਰ ਹੈ, ਤਾਂ ਤੁਸੀਂ ਤੇ ਦੇਖ ਸਕਦੇ ਹੋ ਜੀ। ਔਗੁਣ ਹੋ ਗਿਆ। ਸੱਸੇ ਨਾਲ ਵੀ ਜਿਹੜੇ ਬਹੁਤ ਸਾਰੇ ਅਗੇਤਰ ਹੁੰਦੇ ਨੇ, ਜਿਵੇਂ ਸਚਿੱਤਰ ਹੋ ਗਿਆ, ਸਜੀਵ ਹੋ ਗਿਆ, ਸਪੁੱਤਰ ਹੋ ਗਿਆ। ਹੁਣ ਤੁਸੀਂ ਜੀ ਸਪੁੱਤਰ ਨੂੰ ਤੋੜੋਗੇ ਤਾਂ ਪੁੱਤਰ ਦਾ ਇੱਕ ਆਪਣਾ ਮੀਨਿੰਗ ਬਣ ਰਿਹਾ। ਇਹਦੇ ਮੂਹਰੇ ਆਪਾਂ ਨੇ ਅਗੇਤਰ ਲਗਾਤਾ ਸੱਸਾ ਦਾ, ਕੀ ਬਣ ਗਿਆ? ਸਪੁੱਤਰ ਬਣ ਗਿਆ, ਠੀਕ ਹੈ। ਇਸੇ ਤਰ੍ਹਾਂ ਸਵੈ ਅਧਿਕਾਰ ਹੋ ਗਿਆ, ਸਹਿਕਾਰੀ, ਸੁਸ਼ੀਲ। ਸੁ ਜਿਹੜਾ ਹੁੰਦਾ ਹੈ ਉਹ ਚੰਗੇ ਦਾ ਮਤਲਬ ਹੁੰਦਾ, ਯਾਨੀ ਸੁਸ਼ੀਲ, ਸੁਘੜ, ਸੁਚੱਜਾ, ਇਹ ਪੋਜ਼ੀਟਿਵ ਵਰਡ ਹੁੰਦਾ ਹੈ, ਠੀਕ ਹੈ। ਜਿਹੜਾ ਕੁ ਵਰਡ ਹੁੰਦਾ ਹੈ ਉਹ ਨੈਗੇਟਿਵ ਹੁੰਦਾ, ਜਿਵੇਂ ਕੁਚੱਜਾ, ਕੁਸੰਗ, ਕੁਪੱਤ, ਹੈ ਨਾ। ਇਸ ਤੋਂ ਬਿਨਾਂ ਕਮਦਿਲ, ਕਮਜ਼ੋਰ, ਕਮ ਅਕਲ, ਕਮ ਉਮਰ, ਖੁਸ਼ਹਾਲ, ਖੁਸ਼ਖਬਰੀ। ਗੈਰ ਦੇ ਅਕੋਰਡਿੰਗ ਜੇ ਦੇਖਿਆ ਜਾਵੇ, ਗੈਰ ਹਾਜ਼ਰ, ਗੈਰ ਕਾਨੂੰਨੀ। ਚੂ ਦੇ ਅਕੋਰਡਿੰਗ ਦੇਖਿਆ ਜਾਵੇ, ਚੁਕੰਨਾ, ਚੁਪਾਇਆ, ਚੁਫੇਰਾ। ਚੌ ਦੇ ਅਕੋਰਡਿੰਗ ਦੇਖੀਏ, ਚੌਂਕੜੀ, ਚੌਪਈ, ਚੌਮੁਖੀ। ਛੀ ਹੋ ਗਿਆ, ਛਿਆਸੀ, ਛੇਹਰਟਾ, ਛਿਮਾਹੀ, ਹੈ ਨਾ। ਤਾਂ ਇਸ ਤਰੀਕੇ ਦੇ ਜਿਹੜੇ ਅਗੇਤਰ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਦੇ ਨੇ। ਤੁਸੀਂ ਆਪ ਵੀ ਪੜ੍ਹ ਸਕਦੇ ਹੋ। ਪੂਰਾ ਜਿਹੜਾ ਪੀ ਡੀ ਐਫ ਹੈ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਆਲਰੇਡੀ ਦਿੱਤਾ ਹੋਇਆ, ਤੁਸੀਂ ਉੱਥੇ ਜਾ ਕੇ ਇਹਨੂੰ ਡਾਊਨਲੋਡ ਕਰ ਲਿਓ, ਠੀਕ ਹੈ। ਜਿਵੇਂ ਲਾ ਵਰਡ ਹੈ, ਲਾ ਇਲਾਜ, ਲਾਚਾਰ, ਲਾਪਰਵਾਹ, ਇਸ ਤਰੀਕੇ ਦੇ ਅਗੇਤਰ ਜਿਹੜੇ ਨੇ ਵਰਤੇ ਜਾਂਦੇ ਨੇ। ਇਸ ਤੋਂ ਜਿਹੜੀ ਨੈਕਸਟ ਵੀਡੀਓ ਹੋਏਗੀ ਨਾ, ਉਹਦੇ ਵਿੱਚ ਮੈਂ ਤੁਹਾਨੂੰ ਹੰਡਰਡ ਕੁਐਸਚਨ ਕਰਵਾਵਾਂਗੀ ਐਮ ਸੀ ਕਿਊ ਦੇ ਅਕੋਰਡਿੰਗ, ਅਤੇ ਉਹਦੇ ਵਿੱਚ ਤੁਸੀਂ ਲੱਭਣਾ ਹੋਏਗਾ ਕਿ ਇਹਦੇ ਵਿੱਚ ਕਿਹੜਾ ਅਗੇਤਰ ਹੈ ਅਤੇ ਕਿਹੜਾ ਪਿਛੇਤਰ ਹੈ। ਮੈਂ ਤੁਹਾਨੂੰ ਦੱਸ ਦੇਵਾਂ ਕਿ ਅਗੇਤਰ ਅਤੇ ਪਿਛੇਤਰ ਦੇ ਰਿਲੇਟਡ ਬਹੁਤ ਸਾਰੇ ਕੁਐਸਚਨ ਜਿਹੜੇ ਨੇ ਤੁਹਾਨੂੰ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲਣਗੇ ਹੀ ਮਿਲਣਗੇ। ਪਿਛੇਤਰ ਦੀ ਗੱਲ ਕਰ ਲਈਏ ਤਾਂ ਸ਼ਬਦ ਦੇ ਅੰਤ ਦੇ ਵਿੱਚ ਜੁੜਦੇ ਨੇ ਇਹ ਅਤੇ ਨਵੇਂ ਸ਼ਬਦ ਦਾ ਨਿਰਮਾਣ ਕਰਦੇ ਨੇ, ਠੀਕ ਹੈ। ਜੇ ਆਪਾਂ ਕੰਨਾ ਜਾਂ ਬਿਹਾਰੀ ਲਗਾ ਦਈਏ, ਜਿਵੇਂ ਉਣ ਦੇ ਮਤਲਬ ਉਣਾਈ ਬਣ ਗਿਆ, ਚੜ੍ਹਦਾ ਚੜ੍ਹਾਈ ਹੋ ਗਿਆ, ਹੈ ਨਾ। ਇਸ ਤੋਂ ਬਿਨਾਂ ਜਿਵੇਂ ਹਟ ਲਗਾਇਆ ਗਿਆ ਹੈ, ਗੁਣਗੁਣਾਹਟ, ਹੈ ਨਾ, ਘਬਰਾਹਟ। ਹਟ ਜਿਹੜਾ ਵਰਡ ਹੈ ਉਹ ਕੀ ਹੈ? ਪਿਛੇਤਰ ਹੈ। ਸਜਾਵਟ, ਗਿਰਾਵਟ, ਹੈ ਨਾ। ਜੇ ਆਪਾਂ ਅੱਗੇ ਦੇਖੀਏ ਦੁਲੈਂਕੜ ਲਗਾ ਕੇ ਤਾਂ ਉਜਾੜ ਦਾ ਉਜਾੜੂ ਬਣ ਗਿਆ। ਵਿਸ਼ੇਸ਼ਣ ਬਣੇ ਹੋਏ ਨੇ ਸਾਰੇ, ਕਲੀਅਰ ਹੈ। ਇਸ ਤੋਂ ਬਿਨਾਂ ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਇਤਿਹਾਸਿਕ ਹੋ ਗਿਆ, ਭੂਗੋਲਿਕ ਹੋ ਗਿਆ, ਸਾਹਿਤਿਕ ਹੋ ਗਿਆ, ਠੀਕ ਹੈ। ਤਾਂ ਇਹ ਸਾਰੇ ਜਿਹੜੇ ਨੇ ਇਸਦੇ ਪਿਛੇਤਰ ਲੱਗੇ ਹੋਏ ਨੇ। ਅਖਬਾਰ, ਅਖਬਾਰੀ, ਬਿਹਾਰੀ ਲਗਾ ਕੇ ਇਹਨੂੰ ਜਿਹੜਾ ਯੂਜ਼ ਕੀਤਾ ਗਿਆ ਹੈ, ਠੀਕ ਹੈ। ਇਸ ਤੋਂ ਬਿਨਾਂ ਦੇਖੋ ਆਸ਼ਾਜਨਕ ਜਿਹੜਾ ਪਿਛੇਤਰ ਆ ਉਹ ਯੂਜ਼ ਕੀਤਾ ਗਿਆ, ਆਸ਼ਾਜਨਕ, ਅਪਮਾਨਜਨਕ, ਸੰਤੋਖਜਨਕ। ਦਾਇਕ ਹੁੰਦਾ ਹੈ ਸਿੱਖਿਆਦਾਇਕ, ਰਸਦਾਇਕ, ਲਾਭਦਾਇਕ। ਮਈ ਹੁੰਦਾ ਹੈ ਖੁਸ਼ਮਈ, ਸ਼ੋਕਮਈ, ਅਖੀਰਲਾ, ਅੰਤਲਾ, ਹੈ ਨਾ। ਤਾਂ ਇਸ ਤਰੀਕੇ ਦੇ ਬਹੁਤ ਸਾਰੇ ਜਿਹੜੇ ਪਿਛੇਤਰ ਨੇ ਉਹ ਵਰਤੇ ਜਾਂਦੇ ਨੇ। ਦਇਆਵਾਨ, ਜ਼ਬਰਦਸਤੀ। ਜੇ ਆਪਾਂ ਤਾ ਦੇਖੀਏ ਤਾਂ ਉੱਤਮਤਾ, ਅਸ਼ਲੀਲਤਾ, ਅਡੋਲਤਾ, ਇਹ ਸਾਰਿਆਂ ਦੇ ਵਿੱਚ ਜਿਹੜਾ ਤਾ ਪਿਛੇਤਰ ਆ ਉਹ ਯੂਜ਼ ਕੀਤਾ ਗਿਆ ਹੈ, ਠੀਕ ਹੈ। ਇਸ ਤੋਂ ਬਿਨਾਂ ਹੋਰ ਵੀ ਜਿਹੜੇ ਪਿਛੇਤਰ ਸ਼ਬਦ ਨੇ ਉਹ ਬਣਾਏ ਜਾਂਦੇ ਨੇ। ਆ ਲਾਸਟ ਦੇ ਵਿੱਚ ਜਿਵੇਂ ਅਫਗਾਨਿਸਤਾਨ, ਤੁਰਕਿਸਤਾਨ, ਇਹ ਸਾਰੇ ਜਿਹੜੇ ਨੇ ਤੁਸੀਂ ਆਪ ਵੀ ਜਿਹੜਾ ਇਹਨਾਂ ਨੂੰ ਪੜ੍ਹ ਸਕਦੇ ਹੋ, ਠੀਕ ਹੈ। ਤਾਂ ਇਹ ਆਪਣੇ ਅਗੇਤਰ ਪਿਛੇਤਰ ਨੇ। ਕਲਮ ਦੇ ਪਿੱਛੇ ਜਿਹੜਾ ਦਾਨ ਪਿਛੇਤਰ ਲੱਗਿਆ, ਕਲਮਦਾਨ, ਰੋਸ਼ਨਦਾਨ। ਦਾਨੀ ਦੇ ਵਿੱਚ ਸਾਬਣਦਾਨੀ, ਲੂਣਦਾਨੀ, ਇੱਜ਼ਤਦਾਰ, ਇਮਾਨਦਾਰ, ਸੇਵਾਦਾਰ, ਹੈ ਨਾ। ਬਾਜ ਦੇ ਵਿੱਚ ਦੇਖਿਆ ਜਾਵੇ ਕਬੂਤਰਬਾਜ਼, ਚਾਲਬਾਜ਼, ਇਹ ਸਾਰੇ ਜਿਹੜੇ ਵਰਡ ਨੇ ਉਹ ਯੂਜ਼ ਕੀਤੇ ਗਏ ਨੇ। ਕਲੀਅਰ ਹੈ ਜੀ? ਤਾਂ ਇਹ ਹੈਗੇ ਸੀ ਆਪਣੇ ਅਗੇਤਰ ਪਿਛੇਤਰ, ਠੀਕ ਹੈ ਜੀ। ਇਹਨਾਂ ਨੂੰ ਤੁਸੀਂ ਡਿਟੇਲ ਦੇ ਵਿੱਚ ਧਿਆਨ ਦੇ ਨਾਲ ਪੜ੍ਹ ਸਕਦੇ ਹੋ। ਤਾਂ ਬੇਸਿਕਲੀ ਇਹ ਤਿੰਨ ਚਾਰ ਪੁਆਇੰਟਸ ਚੀਜ਼ਾਂ ਜਿਹੜੀਆਂ ਨੇ ਸਮਝਣ ਵਾਲੀਆਂ ਨੇ, ਇਹਨਾਂ ਨੂੰ ਤੁਸੀਂ ਜ਼ਰੂਰ ਸਮਝ ਲਓ। ਇਸ ਤੋਂ ਬਿਨਾਂ ਜਿਹੜਾ ਆਪਾਂ ਨੈਕਸਟ ਵੀਡੀਓ ਹੁਣ ਕਰਾਂਗੇ, ਉਹਦੇ ਵਿੱਚ ਆਪਾਂ ਸ਼ਬਦ ਬੋਧ ਦੇ ਐਮ ਸੀ ਕਿਊ ਕਰਾਂਗੇ ਜੀ ਵੱਧ ਤੋਂ ਵੱਧ, ਠੀਕ ਹੈ, ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਤੁਹਾਡਾ ਇਹ ਚੈਪਟਰ ਜਿਹੜਾ ਕੰਪਲੀਟ ਹੋ ਚੁੱਕਿਆ, ਕਿੰਨੀ ਕੁ ਤਿਆਰੀ ਜਿਹੜੀ ਇਸ ਚੈਪਟਰ ਦੇ ਰਿਲੇਟਡ ਤੁਹਾਡੀ ਹੋ ਚੁੱਕੀ ਹੈ, ਠੀਕ ਹੈ। ਬਾਕੀ ਪਿਛਲੀਆਂ ਕਲਾਸਿਸ ਜਿਹੜੀਆਂ ਨੇ ਜ਼ਰੂਰ ਦੇਖੋ, ਵੀਡੀਓਜ਼ ਦੇ ਲਿੰਕ ਜਿਹੜੇ ਨੇ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਣਗੇ ਜੀ। ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੇ notification ਹੈ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਬਾਕੀ ਪੰਜਾਬੀ ਜਿਹੜੇ ਹੈ ਸੈਂਪਲ ਪੇਪਰਸ ਤਿਆਰ ਹੋ ਚੁੱਕੇ ਨੇ, ਉਹਨਾਂ ਦੀ ਈ ਬੁੱਕ ਵੀ ਤਿਆਰ ਹੈ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। WhatsApp group ਨਾਲ ਵੀ ਜੁੜ ਸਕਦੇ ਹੋ, ਉਹਦਾ ਵੀ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। Instagram ਤੇ ਵੀ ਜੁੜ ਸਕਦੇ ਹੋ, ਉਹਦਾ ਵੀ ਲਿੰਕ ਹੈਗਾ ਏ, ਠੀਕ ਹੈ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਬਾਕੀ ਜੇਕਰ ਕਿਸੇ ਵੀ ਪੁਆਇੰਟ ਨੂੰ ਲੈ ਕੇ ਕੋਈ ਤੁਹਾਡਾ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ ਜੀ। ਜਲਦੀ ਹਾਜ਼ਰ ਹੋਵਾਂਗੇ ਆਪਾਂ ਨੈਕਸਟ ਵੀਡੀਓ ਲੈ ਕੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.